ਬਲ ਹੋਆ ਬੰਧਨ ਛੁਟੈ।
ਦਿਓ
ਨਾਨਕ ਸਭ ਕਿਛ ਤੁਮਰੇ ਹਾਥ ਮੈਂ।
ਤੁਮ ਹੀ ਓਟ ਸਹਾਈ।
ਸੰਗ ਸਖਾ ਸਭ ਤਜ ਗਏ। ਕਹੋ ਨਾਨਕ ਜਗਤ ਮੈਂ
ਏਕ
ਨਾਮ
ਨਾਮ
ਰਾਮ ਨਾਮ ਉਰ ਮੈਂ ਗਇਓ।
ਜਾ ਕੈ ਸਮ ਨਹੀਂ ਕੋਇ।
ਜੇ ਸਿਮਰਤ ਸੰਕਟ ਮਿਟੈ।
ਦਰਸ ਤੁਹਾਰੋ ਹੋਇ।
ਮੁੰਦਾਮਣੀ ਮਹੱਲਾ ਪੰਜਵਾਂ। ਥਾਲ ਵਿੱਚ ਤਿਨ ਵਸਤੂ ਪਈਓ।
ਸਤ ਸੰਤੋਖ ਵਿਚਾਰੋ।
ਅੰਮ੍ਰਿਤ ਨਾਮ ਭਕਰ ਕਾ ਪਇਓ।
ਜਿਸ ਕਾ ਸਭਸ ਆਧਾਰੋ।
ਜੇ ਕੋ ਖਾਵੈ ਜੇ ਕੋ ਭੁੰਚੈ।
ਤਿਸ ਕਾ ਹੋਏ ਉਧਾਰੋ।
ਇਹ ਵਸਤ ਤਜੀ ਨ ਜਾਈ।
ਨਿਤ ਨਿਤ ਰਖ ਉਰ ਧਾਰੋ।
ਤਨ ਸੰਸਾਰੇ ਕਰਮ ਲਗ ਤਰੀਐ।
ਸਤਿ ਨਾਨਕ ਬ੍ਰਹਮ ਪਸਾਰੋ। ਸ਼ਲੋਕ ਮਹੱਲਾ ਪੰਜਵਾਂ।
ਤੇਰਾ ਕੀਤਾ ਜਾਤੋ ਨਾਹੀ।
ਮੈਂ ਗੁਰੂ ਜੋਗ ਕਿਤੋਈ।
ਮੈਂ ਨਿਰਗੁਣ ਆਵੇ ਕੋ ਗੁਣ ਨਾਹੀ।
ਆਪੇ ਤਰਸ ਬਿਲੋਈ।
ਤਰਸ ਪਿਆ ਮੇਰਾ ਮਤ ਹੋਈ।
ਸਤਿਗੁਰ ਸੱਜਣ ਮਿਲਿਆ।
ਤਰਸ ਪਿਆ ਮੇਰਾ ਮਤੋਈ।
ਸਤਿਗੁਰ ਸਜਣ ਮਿਲਿਆ,
ਨਾਨਕ ਨਾਮ ਮਿਲੇ ਤਾਂ ਜੀਵਾ।
ਤਨ ਮਨ ਥੀਵੈ ਹਰਿਆ। ਓੰਕਾਰ ਸਤਿਗੁਰ ਪ੍ਰਸਾਦ। ਰਾਗ ਮਾਰਾ ਰਾਗ
ਚੌਲਾਂ ਹੀ ਪਾਉਣੇ ਨੇ।
ਪੰਚਮ ਅਰਧ ਰਾਗ ਸੁਨਾਵੈ ਗੰਧਾਰੀ ਕੇ ਕਰਨਾ ਸਈਏ ਪੰਚ ਦਾਰੀ ਮਾਰੇ ਸਤ ਉਪਾਰਾ। ਕਉ ਕਥ ਭਉ ਬੋਰ ਆਨੰਦ ਗਾਏ, ਅਸ ਮਾਲਕ ਸੁਖ ਸੰਗ ਲਾਏ, ਗੁਣ ਆਇਓ ਹਿੰਡੋਲਾ ਪੰਚ ਮਾਰ ਸੰਗ ਅਸ ਬਿੰਬ ਮੰਗਲ ਸੁਹਾਏ, ਸਰਸ ਬਾਣ ਆਏ ਕਨੋਦਾ ਗਾਵੈ ਸਰਸ ਬਸੰਤ ਕਨੋਦਾ। ਅਸ਼ਟ ਪੁੱਤਰ ਮੈਂ ਗਏ ਸਵਾਰੀ, ਗੁਣ ਆਏ ਜੀਵਤ ਮੰਗਲ ਰਾਮਾ ਕਮਲ ਕੁਸਮ ਚਮਕੇ ਨਾਮਾ। ਗੌਰਾ ਔ ਬਨ ਰਾਗ ਕਲਿਆਣਾ, ਅਸ ਪੁੱਤਰ ਦੀਪਕ ਤੇ ਜਾਨਾ, ਸਭ ਮਿਲ ਗੁਰੂ ਰਾਗ ਵੈ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਬੈਰਾਰੀ ਕਰਨਾਟੀ ਧਰੀ ਮੰਗਲ ਗਾਵੈ, ਪੰਚੋ ਸੰਗ ਬਰੰਗਨ ਲਾਵੈ। ਸੋਰਠ ਗੋਂਡ ਮਲਾਰੀ ਕੀ ਗੁਣ ਗਾਵੈ, ਆਸਾ ਗੁਣ ਗੁਰੂ ਚ ਸੁਰ ਸੋ ਗੁਣ ਕੀਨੀ, ਮੇਘ ਰਾਗ ਸੋ ਪੰਚੋ ਚੀਨੀ। ਬਾਰਾ ਤਰ ਕੈ ਗੱਜ ਧਰ ਕੇ ਗਾਰਾ। ਖਾਸਤ ਰਾਗ ਉਨ ਗਾਏ, ਸੰਗ ਰਾਗਨੀ ਸਭੈ ਪੁੱਤਰ ਰਾਗਨ ਕੇ ਆਧਾਰ 10 20। ਅਜਰ ਰਾਗ ਉਨ ਗਾਏ, ਸੰਗ ਰਾਗਨੀ ਤੀਸ। ਸਭੈ ਪੁੱਤਰ ਰਾਗਨ ਕੇ ਆਧਾਰ 10 20।
ਇੱਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਭੀ ਸੱਚ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ, ਚੁੱਪੈ ਚੁੱਪ ਨਾ ਹੋਵਈ ਜੇ ਲਾਇ ਰਹਾ ਲਿਵ ਤਾਰ। ਭੁਖਿਆ ਭੁਖ ਨਾ ਚੱਲਣਾ ਨਾਨਕ ਲਿਖਿਆ ਨਾਲ। ਹੁਕਮੀ ਹੋਵਣ ਆਕਾਰ, ਹੁਕਮ ਨ ਕਹਿਆ ਜਾਈ। ਹੁਕਮੀ ਹੋਵਣ ਜੀਅ, ਹੁਕਮ ਮਿਲੈ ਵਡਿਆਈ। ਹੁਕਮੀ ਉਤਮ ਨੀਚ, ਹੁਕਮੀ ਲਿਖ ਦੁਖ ਸੁਖ ਪਾਈਐ। ਇਕਨਾ ਹੁਕਮੀ ਬਖਸ਼ੀਸ, ਇਕ ਹੁਕਮੀ ਸਦਾ ਭਵਾਈਐ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਇ। ਨਾਨਕ ਹੁਕਮੈ ਜੇ ਬੁਝੈ, ਤਾ ਹਉਮੈ ਕਹੇ ਨ ਕੋਇ। ਗਾਵੇ ਕੋ ਤਾਣੁ, ਹੋਵੈ ਕਿਸੈ ਤਾਣੁ, ਗਾਵੈ ਕੋ ਦਾਤ ਜਾਣੈ ਨੀਸਾਣੁ। ਗਾਵੈ ਕੋ ਗੁਣ ਵਡਿਆਈਆਂ ਚਾਰ, ਗਾਵੈ ਕੋ ਵਿਦਿਆ ਵੇਖਣ ਵਿਚਾਰ। ਗਾਵੈ ਕੋ ਹੁਕਮ ਚਲਾਏ ਰਾਹ, ਨਾਨਕ ਵਿਸੈ ਬੇਪਰਵਾਹ। ਸਾਚਾ ਸਾਹਿਬ ਸਾਚ ਨਾਇ, ਭਾਖਿਆ ਭਉ ਅਪਾਰ। ਆਖੈ ਮੰਗੈ ਦੇਹਿ ਦੇਹਿ, ਦਾਤ ਕਰੇ ਦਾਤਾਰ। ਆਵਈ ਤਾ ਬਾਤ ਨ ਪੁੱਛੈ ਕੀ। ਕੀਤਾ ਅੰਦਰ ਕੀਟ ਕਰ, ਦੋਸੀ ਦੋਸ ਭਰੇ। ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆ ਗੁਣ ਦੇ। ਤੇਹਾ ਕੋਈ ਨ ਸੁਝਈ, ਜੋ ਤਿਸ ਗੁਣ ਕੋ ਕਰੇ। ਸੁਣਿਐ ਸਿੱਧ ਪੀਰ ਪੁਰਨਾਥ, ਸੁਣਿਐ ਧਰਤ ਧਵਲ ਆਕਾਸ। ਸੁਣਿਐ ਦੀਪ ਲੋਅ ਪਾਤਾਲ, ਸੁਣਿਐ ਪੋਹਿ ਨ ਸਕੈ ਕਾਲ। ਨਾਨਕ ਭਗਤਾ ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸਦਾ ਵਿਗਾਸ, ਸੁਣਿਐ ਦੂਖ ਪਾਪ ਕਾ ਨਾਸ। ਸੁਣਿਐ ਸਦਾ ਕਰਮ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਇ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ। ਮੰਨੈ ਮੋਹ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨ ਜਾਏ। ਐਸਾ ਨਾਮ ਨਿਰੰਜਨ ਲਾਏ ਪਾਰ। ਕੁਦਰਤ ਕਵਨ ਕਹਾ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ।
ਤੂੰ ਸਦਾ ਸਲਾਮਤ ਨਿਰੰਕਾਰ।
ਦੇਸੀ ਘਿਓ ਨਹੀਂ ਪਿਆ ਹੈਗਾ?
ਅਸੰਖ ਮੂਰਖ ਅੰਧ ਘੋਰ, ਚੋਰ ਹਰਾਮ ਖੋਰ।
ਬਾਬੇ ਕੋਲ ਹੋਏਗਾ ਡੱਬਾ ਕੋਈ। ਲੈ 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 ਲੈ। ਦੇਸੀ ਘਿਓ ਮੈਂ ਕਹਿੰਦਾ 4-5 ਕਿਲੋ।
ਕਰ ਜਾਵੇ ਜੋਰ, ਅਸੰਖ ਜਲ ਨ ਪਿਆਸ ਕਮਾਏ।
ਦੇ ਕੇ ਵਧੀਆ। ਕਿੰਨਾ? 4-5 ਕਿਲੋ। ਕਿਲੋ ਡੇਢ ਹੋਏਗਾ। ਉਹਨਾਂ ਹੀ ਲਿਆ।
4-5 ਕਿਲੋ ਨਾਲ ਉਹਦੇ ਰਾਤ ਹੀ।
ਲਿਆ ਜਿੰਨਾ ਆਉਂਦਾ, ਜਿੰਨਾ ਆਉਂਦਾ ਲਾਇਆ।
ਅਸੰਖ ਸਿੰਗਾਰ
ਕਿਲੋ ਖੰਡ ਹੈਗਾ ਜਿਹੜਾ ਲਿਆ।
ਅਸੰਖ ਮਲੇਛ ਮਲ ਭਖ ਖਾਏ।
ਬਾਬੇ ਨੂੰ ਪੁੱਛ ਕੇ।
ਅਸੰਖ ਨਿੰਦਕ ਸਭ ਕਰੈ ਨਾਨਕ ਨੀਚ ਕਰੇ ਵਿਚਾਰ।
ਸਾਰੀ ਦੁਨੀਆ ਖਾਂਦੀ ਹੈ।
ਨਰ ਪਾਏ ਤਿਨਸੈ ਪਾਰ।
ਬੋਲ ਵਾਹਿਗੁਰੂ।
ਜਿਤਾ ਕੀਤਾ ਤਿਤਾ ਨਾਉ, ਨਾਉ ਜਾਣੀ ਕੋ ਤਾਉ।
ਟੱਪ ਦੇ ਪਾਈ ਉਧਰ ਤੇਰਾ ਪਾ ਦੇ।
ਕਵਨ ਕਹਾ ਵਿਚਾਰ, ਮਾਰਿਆ ਮੋਹ ਬਾਵਾ ਏਕ ਵਾਰ।
ਟੱਪ ਦੇ ਪਾਈ।
ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਪੜੀਐ ਨੱਚ ਭਾਈ ਮੇਰੇ ਚੱਲ ਕੇ ਆਪਦੇ ਚਰਨਾਂ ਵਿੱਚ ਹਾਜ਼ਰ ਹੋਏ ਨੇ, ਸਭ ਦੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਸੱਚੇ ਪਾਤਸ਼ਾਹ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੈ ਜੋ ਆਪ ਜੀ ਨੇ ਬੜੀ ਕਿਰਪਾ ਕੀਤੀ, ਸਿੱਖ ਸੰਗਤਾਂ ਨੂੰ ਉਦਮ ਬਖਸ਼ਿਆ, ਸਾਰਿਆਂ ਨੇ ਇਕੱਤਰ ਹੋ ਕੇ ਪਾਤਸ਼ਾਹ ਜੀ ਮਾਇਆ ਇਕੱਤਰ ਕਰਕੇ ਆਪ ਜੀ ਦੇ ਦਸਵੰਧ ਵਿੱਚ ਲਾਈ ਹੈ। ਤੇ ਜੋ ਅੱਜ ਦੀ ਲੰਗਰ ਦੀ ਸੇਵਾ ਹੋਈ ਹੈ ਸੱਚੇ ਪਾਤਸ਼ਾਹ ਜੀ, ਸਰਦਾਰ ਦਲਜੀਤ ਸਿੰਘ ਜੀ ਬਿੱਟੂ ਪਰਚੀ ਵਾਲੇ, ਉਹਨਾਂ ਦੇ ਸਮੂਹ ਪਰਿਵਾਰ ਵੱਲੋਂ ਲੰਗਰ ਦੀ ਸੇਵਾ ਹੈ ਤੇ ਕੜਾਹ ਪ੍ਰਸ਼ਾਦ ਦੀ ਦੇਗ ਦੀ ਸੇਵਾ ਸਮੂਹ ਸੰਗਤਾਂ ਵੱਲੋਂ ਸੱਚੇ ਪਾਤਸ਼ਾਹ ਜੀ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ, ਲੰਗਰ ਹਾਜ਼ਰ ਨੇ। ਕਰੀ ਪਾਕ ਸਰ ਸੋਚ ਪਵਿੱਤਰਾ, ਹੁਣ ਲਾਵੋ ਭੋਗ ਰਾਏ। ਸੱਚੇ ਪਾਤਸ਼ਾਹ ਜੀ, ਕੜਾਹ ਪ੍ਰਸ਼ਾਦ ਦੀ ਦੇਗ ਨੂੰ ਪ੍ਰਵਾਨ ਕਰੋ, ਭੋਗ ਲਾਓ, ਲੰਗਰ ਨੂੰ ਪ੍ਰਵਾਨ ਕਰੋ, ਭੋਗ ਲਾਓ। ਸਿੱਖ ਸੰਗਤਾਂ ਵਿੱਚ ਵਰਤਣ ਦੀ ਆਗਿਆ ਬਖਸ਼ੋ। ਮਾਈ ਭਾਈ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੋ, ਚੜ੍ਹਦੀ ਕਲਾ ਬਖਸ਼ੋ। ਭਾਈ ਦਲਜੀਤ ਸਿੰਘ ਜੀ ਦੇ ਕਾਰੋਬਾਰ ਵਿੱਚ ਵਾਧੇ ਬਖਸ਼ਣੇ, ਪਰਿਵਾਰ ਵਿੱਚ ਸੁੱਖ ਸ਼ਾਂਤੀ ਬਖਸ਼ਣੀ, ਜੋ ਵੀ ਮਨ ਦੀ ਆਸਾ ਮਨਸਾ ਪੂਰੀ ਕਰਨੀ ਸੱਚੇ ਪਾਤਸ਼ਾਹ ਜੀ। ਜੋ ਵੀ ਮਾਈ ਭਾਈ ਆਪ ਜੀ ਦੇ ਸਥਾਨ ਤੇ ਅਰਦਾਸ ਬੇਨਤੀ ਲੈ ਕੇ ਆਏ ਨੇ, ਸਭ ਦੀਆਂ ਆਸਾਂ ਮਨਸਾ ਪੂਰੀਆਂ ਕਰਨੀਆਂ। ਸੱਚੇ ਪਾਤਸ਼ਾਹ ਮਹਾਰਾਜ ਜੀ, ਆਪ ਜੀ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਗੁਰਮੁਖ ਪਿਆਰਿਆਂ ਵੱਲੋਂ ਭਾਈ ਮਨਿੰਦਰ ਸਿੰਘ ਜੀ, ਕਾਕਾ ਮਨਿੰਦਰ ਸਿੰਘ ਜੀ ਜੋ ਬਾਹਰ ਪ੍ਰਦੇਸ਼ ਵਿੱਚ ਗਏ ਨੇ, ਉਹਨਾਂ ਦੇ ਪਿਤਾ ਜੀ ਵੱਲੋਂ ਅਰਦਾਸ ਬੇਨਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਕਿ ਉਹ ਬੱਚੇ ਨੂੰ ਪੱਕਿਆਂ ਕਰੋ। ਸੰਗਤ ਵੱਲੋਂ ਅਰਦਾਸ ਬੇਨਤੀ ਕਿ ਦੁਬਈ ਦੇ ਵਿੱਚ ਗਏ ਨੇ, ਉਹਨਾਂ ਪਰਿਵਾਰ ਵੱਲੋਂ ਅਰਦਾਸ ਬੇਨਤੀ ਬਾਬਾ ਜੀ ਕਿ ਪੱਕਿਆਂ ਕਰੋ, ਪੱਕਿਆਂ ਕਰਕੇ ਪਰਿਵਾਰ ਵਿੱਚ ਖੁਸ਼ੀਆਂ ਬਖਸ਼ੋ, ਚੜ੍ਹਦੀ ਕਲਾ ਬਖਸ਼ੋ, ਪਰਿਵਾਰ ਦੇ ਭੰਡਾਰੇ ਭਰਪੂਰ ਕਰੋ, ਉਸ ਬੱਚੇ ਦੀ ਲੰਮੀ ਉਮਰ ਬਖਸ਼ੋ, ਦੇਸ਼ ਕੌਮ ਦਾ ਪਿਆਰ, ਵਿੱਦਿਆ ਦੀ ਦਾਤ, ਚੜ੍ਹਦੀ ਕਲਾ ਬਖਸ਼ੋ ਜੀ। ਸੱਚੇ ਪਾਤਸ਼ਾਹ ਜੀ, ਹੁਕਮਨਾਮੇ ਬਖਸ਼ਿਸ਼ ਕਰੋ। ਅੱਜ ਦਾ ਪਵਿੱਤਰ ਵਿਸਾਖ ਦਾ ਦਿਨ ਮਹਾਰਾਜ, ਵਿਸਾਖ ਦਾ ਵੀ ਹੁਕਮਨਾਮਾ ਬਖਸ਼ਿਸ਼ ਕਰੋ। ਪਵਿੱਤਰ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ ਜੀ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਆਪਦਾ ਨਾਮ ਚੇਤੇ ਆਵੇ, ਨਾਨਕ ਨਾਮ ਚੜ੍ਹਦੀ ਕਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ। ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ।
ਜੋ ਪ੍ਰਭ ਕੋ ਮਿਲ ਬੁਝੈ, ਰਾਜ ਕਰੇਗਾ ਖਾਲਸਾ। ਵਾਹਿਗੁਰੂ ਸਭ ਮਿਲੇਂਗੇ। ਵਾਹਿਗੁਰੂ ਨਾਮ ਜਹਾਜ਼ ਹੈ। ਜੋ ਸ਼ਰਧਾ ਕਰ ਸੇਵੰਦੇ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਵੇ ਪਰਮ ਗਤ ਮੇਰੀ, ਜਨਮ ਦੂਜੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ।